ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਫਿਰ ਤੋਂ ਤੁਹਾਡੇ ਵਾਸਤੇ ਰਾਮਟੈਕਸ ਦੇ ਬਹੁਤ ਪਿਆਰੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੀ ਸੋਹਣੀ ਜਿਹੀ ਕਲੈਕਸ਼ਨ ਅੱਜ ਦੀ ਸਾਰੀ ਹੈ। ਪ੍ਰਾਈਸ ਸਾਰੀ ਵੀਡੀਓ ਦੇ ਅਲੱਗ-ਅਲੱਗ ਹੋਣਗੇ ਤੇ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਜੀ। ਪ੍ਰਾਈਸ ਨਾਲ ਦੀ ਨਾਲ ਦੱਸਾਂਗੇ ਅਸੀਂ ਸਾਰੇ ਹੀ ਸੂਟਾਂ ਦੇ। ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਹੈ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਪ੍ਰਾਈਸ ਦੱਸਣ ਤੋਂ ਬਾਅਦ ਜੋ ਐਕਸਟਰਾ ਇਹਨਾਂ ਦੇ ਸ਼ਿਪਿੰਗ ਚਾਰਜੇਸ ਹੋਣਗੇ, ਉਹ ਅਲੱਗ ਤੋਂ ਹੋਣਗੇ ਤੁਹਾਡੇ ਏਰੀਏ ਦੇ ਅਕੋਰਡਿੰਗ, ਠੀਕ ਹੈ ਜੀ। ਇਹ ਦੇਖੋ, ਸਭ ਤੋਂ ਫਰਸਟ ਸੂਟ ਆ। ਇਹ ਪ੍ਰਿੰਟ ਆ, ਬਟ ਪੇਂਟ ਦੀ ਤਰ੍ਹਾਂ ਲੱਗਦਾ, ਬਹੁਤ ਸੋਹਣਾ ਸੂਟ ਆ। ਤੇ ਖੋਲ੍ਹ ਕੇ ਦਿਖਾਉਂਦੇ ਆ ਜੀ। ਸਾਰੇ ਸਟੱਫ ਵਿਦਆਊਟ ਲਾਈਨਿੰਗ ਨੇ ਅੱਜ ਦੇ ਜ਼ਿਆਦਾਤਰ ਸੂਟ, ਤੇ ਜਿਨ੍ਹਾਂ ਨੀਚੇ ਲਾਈਨਿੰਗ ਲੱਗਣੀ ਆ, ਤੁਹਾਨੂੰ ਨਾਲ ਦੀ ਨਾਲ ਵੀਡੀਓ 'ਚ ਦੱਸ ਦਾਂਗੇ। ਇਹ ਸੂਟ ਵਿਦਆਊਟ ਲਾਈਨਿੰਗ ਬਣੇਗਾ। 3.25 ਮੀਟਰ ਦੀ ਸ਼ਰਟ ਦੇ ਨਾਲ ਆ। ਉੱਪਰੋਂ ਦੇਖੋ, ਇਹ ਪਲੇਨ ਆਏਗੀ ਲੁੱਕ ਇਹਦੇ। ਉਰੇ ਤੁਸੀਂ ਨੈਕ ਬਣਵਾ ਸਕਦੇ ਹੋ ਥੋੜਾ ਡਿਜ਼ਾਈਨ ਕਰਵਾ ਕੇ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਜਿਹਾ ਘੇਰਾ, ਬਹੁਤ ਸੋਹਣਾ ਘੇਰਾ ਬਣਿਆ ਹੋਇਆ ਸੂਟ ਦਾ। ਉੱਪਰ ਪ੍ਰਿੰਟ ਹੈ, ਇਹ ਸਾਰੇ ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਦੇ ਨਾਲ, ਤੇ ਇਹ ਹੈਗਾ ਸਾਰਾ ਮਸ਼ੀਨੀ ਵਰਕ ਹੋਇਆ ਘੇਰੇ ਦੇ ਉੱਪਰ। ਇਹ ਹੈਗਾ ਜੀ ਇਹਦਾ ਬੈਕ ਦਾ ਪ੍ਰਿੰਟ, ਜਿੱਦਾਂ ਫਰੰਟ ਦੇ ਵਿੱਚ ਉੱਦਾਂ ਹੀ ਆ। ਤੇ ਇਹ ਦਿੱਤੀਆਂ ਹੋਈਆਂ ਇਹਦੀਆਂ ਬਾਜੂ ਅਲੱਗ ਤੋਂ। 3.25 ਮੀਟਰ ਦੀ ਸ਼ਰਟ ਆ, 3 ਮੀਟਰ ਦੀ ਸਲਵਾਰ ਆ ਜੀ ਇਹਦੇ ਨਾਲ। ਬਹੁਤ ਸੋਹਣਾ ਖੁੱਲ੍ਹਾ ਡੁੱਲਾ ਜਿਹਾ ਸੂਟ ਬਣਨੇ ਵਾਲਾ। ਤੁਸੀਂ ਜਿੱਦਾਂ ਮਰਜ਼ੀ ਇਹਨੂੰ ਸਟਿਚ ਕਰਵਾ ਸਕਦੇ ਹੋ, ਏ ਲਾਈਨ ਬਣਾ ਲਓ, ਸਟ੍ਰੇਟ ਬਣਵਾ ਲਓ, ਜਾਂ ਫਿਰ ਫਰੋਕ ਵੀ ਬਣਾ ਸਕਦੇ ਹੋ ਚੁੰਨੀ ਪਾ ਕੇ, ਕਿਉਂਕਿ ਫਰੰਟ ਬੈਕ ਦੋਨੋਂ ਸਾਈਡ ਤੁਹਾਨੂੰ ਪੂਰਾ ਘੇਰਾ ਮਿਲੇਗਾ ਇਸ ਦਾ। ਇਹਨਾਂ ਦੇ ਨਾਲ ਹੈਗੇ ਨੇ ਜੀ ਇਹ ਪਿਓਰ ਮਸਲੀਨ ਦੇ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟੇ। ਦੇਖੋ, ਉੱਪਰੋਂ ਲਾਈਟ ਜਿਹਾ ਪ੍ਰਿੰਟ ਆ ਜਾਏਗਾ, ਨੀਚੇ ਆ ਕੇ ਡਾਰਕ ਹੋ ਜਾਂਦਾ। ਬਹੁਤ ਸੋਹਣਾ ਸੂਟ ਆ। ਤੇ ਪ੍ਰਾਈਸ ਹੈਗਾ ਜੀ ਇਸ 2890, 2890। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਸੇਮ ਹੀ ਪ੍ਰਿੰਟ ਦੇ ਵਿੱਚ, ਠੀਕ ਹੈ। ਉੱਦਾਂ ਹੀ ਵਰਕ ਆਏਗਾ, ਜਿੱਦਾਂ ਇਸ ਦੇ ਵਿੱਚ ਨੀਚੇ ਵਰਕ ਆ, ਤਾਂ ਐਵੇਂ ਹੀ ਇਸ ਦੇ ਵਿੱਚ ਵਰਕ ਹੋਏਗਾ। ਇੱਕ ਲਾਈਨ ਇਹਦੀ ਫੋਲਡ ਕੀਤੀ ਹੋਈ ਹੁੰਦੀ ਹੈ ਤਹਿ ਦੇ ਵਿੱਚ। ਇਹ ਹੈਗਾ ਜੀ ਕਰੀਮ ਕਲਰ, ਠੀਕ ਹੈ। ਇੱਕ ਤੁਹਾਨੂੰ ਇਹ ਮਿਲ ਜਾਏਗਾ ਥੋੜਾ ਆਫ ਵਾਈਟ ਜਿਹਾ ਸ਼ੇਡ, ਤੇ ਇੱਕ ਤੁਹਾਨੂੰ ਸੇਮ ਦੇ ਵਿੱਚ ਮਿਲ ਜਾਏਗਾ ਇਹ ਸਕਿਨ ਕਲਰ। ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਲੱਗਦੇ ਆ। ਤੇ ਪ੍ਰਾਈਸ ਹੈਗਾ ਜੀ ਸੂਟ ਦਾ 2890। ਕੁਛ ਇਦਾਂ ਦੀ ਲੁੱਕ ਹੈ ਸੂਟ ਦੀ।
ਇਹ ਵਾਲੇ ਸੂਟ ਮੈਂ ਪਹਿਲਾਂ ਦਿਖਾਏ ਸੀਗੇ ਤੇ ਇਹ ਵੀ ਬਹੁਤ ਪਸੰਦ ਕਰਿਆ ਸਾਰਿਆਂ ਨੇ। ਇੱਕ ਸੇਮ ਪ੍ਰਿੰਟ ਦੇ ਵਿੱਚ ਵਰਕ ਅਲੱਗ ਦੇ ਨਾਲ ਲੈ ਕੇ ਆਈ ਹਾਂ ਦੁਬਾਰਾ ਸੂਟ। ਪਹਿਲਾਂ ਆਲ ਓਵਰ ਦਿਖਾਏ ਸੀਗੇ ਤੇ ਇਹ ਹੈਗੇ ਨੇ ਮੈਚਿੰਗ ਸੂਟ। ਰਾਮਟੈਕਸ ਬ੍ਰਾਂਡ ਦੇ ਸੂਟ ਰਹਿਣਗੇ ਜੀ ਸਾਰੇ। ਸ਼ਰਟ ਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ। ਇਹ ਬਣਿਆ ਹੋਇਆ ਘੇਰਾ, ਘੇਰਾ ਵੀ ਬਹੁਤ ਪਿਆਰਾ ਹੈਂਡ ਵਰਕ ਹੋਇਆ ਹੋਇਆ ਸਾਰੇ ਘੇਰੇ ਦੇ ਉੱਪਰ। 3 ਮੀਟਰ ਦੀ ਸਲਵਾਰ ਇਹਦੇ ਨਾਲ। ਤੇ ਕੁਛ ਇਦਾਂ ਦਾ ਹੈਗਾ ਜੀ, ਬਹੁਤ ਪਿਆਰਾ ਜਿਹਾ ਦੁਪੱਟਾ। ਦੇਖੋ ਕਿੰਨੀ ਸੋਹਣੀ ਲੁੱਕ ਆ ਸੂਟ ਦੀ, ਬਹੁਤ ਸੋਹਣੀ ਲੁੱਕ ਆ। ਇਹਦੇ ਵਿੱਚ ਤੁਹਾਨੂੰ ਇਹ ਦੋ ਕਲਰ ਮਿਲ ਜਾਣਗੇ। ਇਹ ਵੀ ਕਲਰ ਬਹੁਤ ਸੋਹਣਾ, ਆਨੀਅਨ ਜਿਹਾ ਸ਼ੇਡ ਆ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਮਹਿੰਦੀ ਜਿਹਾ ਮਿਲ ਜਾਏਗਾ। ਇਹਨਾਂ ਦੇ ਨਾਲ ਹੀ ਪਲੇਨ ਸਲਵਾਰਾਂ ਰਹਿਣਗੀਆਂ, ਜਿਹੜਾ ਨੀਚੇ ਬਾਰਡਰ ਆ। ਤੇ ਇਹ ਕਲਰ ਵੀ ਬਹੁਤ ਸੋਹਣਾ ਹੈ। ਚਾਰ ਕਲਰ ਨੇ, ਚਾਰ ਦੇ ਚਾਰ ਹੀ ਬਹੁਤ ਸੋਹਣੇ ਜਿਹੇ ਸ਼ੇਡ ਆ। ਕੋਈ ਵੀ ਏਜ ਪਾ ਸਕਦੀ ਹੈ ਜੀ ਇਹਨਾਂ ਸੂਟਾਂ ਨੂੰ। 2890 ਹੈਗਾ ਪ੍ਰਾਈਸ। ਤੇ ਹੁਣ ਤੁਹਾਨੂੰ ਵਰਕ ਵਾਲੇ ਸੂਟ ਦਿਖਾਣੇ ਆ। ਇਹ ਵੀ ਰਾਮਟੈਕਸ ਬ੍ਰਾਂਡ ਦੇ ਰਹਿਣਗੇ ਜੀ। ਸਟੱਫ ਬਹੁਤ ਸੋਹਣਾ ਹੈ। ਵੈਸੇ ਤਾਂ ਵਿਦਆਊਟ ਲਾਈਨਿੰਗ ਹੈ ਇਹ ਸਾਰਾ ਹੀ, ਪਰ ਇਹ 'ਚ ਥੋੜਾ ਜਿਹਾ ਸੀ ਥਰੂ ਹੋਣ ਦਾ ਡਰ ਰਹੇਗਾ ਤੇ ਤੁਸੀਂ ਇਹਨੂੰ ਲਾਈਨਿੰਗ ਸ਼ਰਟ ਨੀਚੇ ਲਗਵਾ ਲਓ ਤਾਂ ਥੋੜਾ ਜਿਹਾ ਵਧੀਆ ਰਹੇਗਾ ਜੀ। ਲੁੱਕ ਬਹੁਤ ਸੋਹਣੀ ਹੈ ਸੂਟ ਦੇ। ਇਹ ਸਾਰੇ ਵਰਕ ਹੋਇਆ ਵਾ, ਇਸ ਦੇ ਵਿੱਚ ਕੁਝ ਵੀ ਪ੍ਰਿੰਟ ਨਹੀਂ ਹੈਗਾ, ਸਾਰੇ ਮਸ਼ੀਨੀ ਵਰਕ ਦੇ ਨਾਲ ਸੂਟ ਬਣਿਆ ਹੋਇਆ। ਇਹ ਸਾਈਡਾਂ ਤੇ ਜਿਹੜਾ ਇਹ ਵੀ ਮਸ਼ੀਨੀ ਵਰਕ ਆ, ਪ੍ਰਿੰਟ ਨਹੀਂ ਹੈਗਾ। ਪ੍ਰਿੰਟ ਲੁੱਕ ਮਤਲਬ ਇਹਨੂੰ ਦੇਖਣ ਨੂੰ ਪ੍ਰਿੰਟ ਵਾਂਗ ਲੱਗਦਾ ਇਹ। ਇਹ ਘੇਰੇ ਤੇ ਸਾਰੇ ਤੇ ਬਹੁਤ ਸੋਹਣੇ ਜਿਹੇ ਕਲਰਾਂ ਦੇ ਨਾਲ ਪ੍ਰਿੰਟ ਵਰਕ ਕੀਤਾ ਹੋਇਆ। ਤੇ ਇਹਦਾ ਪੇਂਟ ਵਾਲਾ ਹੈਗਾ ਦੁਪੱਟਾ। ਦੁਪੱਟਾ ਰਹੇਗਾ ਜੀ ਮਸਲੀਨ ਦਾ। ਇਦਾਂ ਦੀ ਲੁੱਕ ਹੈ ਜੀ ਦੁਪੱਟੇ ਦੀ। ਦੁਪੱਟਾ ਰਹੇਗਾ ਪੇਂਟ ਵਾਲਾ ਤੇ ਪ੍ਰਾਈਸ ਹੈਗਾ ਇਹ 3500 ਇਸ ਸੂਟ ਦਾ, 3500। ਇਹਦੇ ਵਿੱਚ ਕਲਰ ਮਿਲ ਜਾਣਗੇ ਸਾਰੇ। ਸੂਟ ਦੇ ਉੱਪਰ ਵਰਕ ਕੀਤਾ ਹੋਇਆ। ਇਹਦੇ ਵਿੱਚ ਇਹ ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਠੀਕ ਹੈ, ਮਤਲਬ ਸੇਮ ਹੀ ਸਟੱਫ ਦੇ ਉੱਪਰ ਥੋੜਾ ਜਿਹਾ ਤੁਹਾਨੂੰ ਵਰਕ ਚੇਂਜ ਦਿਖਾਣੇ ਆ। ਇਹ ਅਸੀਂ ਪਹਿਲਾਂ ਵੀ ਦੋ ਵਾਰੀ ਲੈ ਕੇ ਆ ਚੁੱਕੇ ਹਾਂ ਸੂਟ। ਬਹੁਤ ਵਾਰ ਮਤਲਬ ਜਦੋਂ ਵੀ ਲੈ ਕੇ ਆਉਂਦੇ ਹਾਂ, ਬਹੁਤ ਜ਼ਿਆਦਾ ਡਿਮਾਂਡ ਹੈ ਇਹਨਾਂ ਸੂਟਾਂ ਦੀ। ਇਹ ਹੈਗਾ ਸਾਡੇ ਪਾਸ ਹੁਣ ਤੀਜੀ ਵਾਰੀ ਸੂਟ ਲੈ ਕੇ ਆਏ ਹਾਂ, ਕਿਉਂਕਿ ਇਹਨਾਂ ਸੂਟਾਂ ਨੂੰ ਸਾਰੇ ਬਹੁਤ ਜ਼ਿਆਦਾ ਲਾਈਕ ਕਰਦੇ ਆ। ਗਰਮੀਆਂ ਦੇ ਵਿੱਚ ਅਗਰ ਕੋਈ ਛੋਟਾ ਮੋਟਾ ਫੰਕਸ਼ਨ ਆ ਜਾਂ ਤੁਸੀਂ ਰਿਸ਼ਤੇਦਾਰੀ 'ਚ ਜਾਣਾ ਤਾਂ ਕੁਛ ਇਦਾਂ ਦੀ ਲੁੱਕ ਦੇ ਬਹੁਤ ਸੋਹਣੇ ਸੂਟ ਨੇ ਜਿਹੜੇ ਤੁਸੀਂ ਪਾ ਕੇ ਜਾ ਸਕਦੇ ਹੋ। 9 ਸਿੰਥੈਟਿਕ ਟੱਚ ਆ।
ਇਹਦੇ ਦੁਪੱਟੇ ਤੇ ਵੀ ਵਰਕ ਮਿਲੇਗਾ। ਨੀਚੇ ਵਾਲਾ ਜਿਹੜਾ ਹੁਣ ਨਵਾਂ ਸੈੱਟ ਆਇਆ, ਉਹਦੇ ਤੇ ਪੇਂਟ ਆ ਤੇ ਇਹ ਹੈਗਾ ਵਰਕ ਵਾਲਾ ਦੁਪੱਟਾ ਸਾਰਾ। ਜਿੰਨੇ ਵੀ ਵਿੱਚ ਫਲਾਰ ਨੇ, ਇਹ ਸਾਰੇ ਵਰਕ ਨਾਲ ਬਣੇ ਹੋਏ ਆ। ਤੇ ਪ੍ਰਾਈਸ ਹੈਗਾ ਜੀ ਇਹਦਾ ਵੀ 3500। ਇਹਦੇ ਵਿੱਚ ਸਾਡੇ ਕੋਲ ਸਿਰਫ ਦੋ ਹੀ ਕਲਰ ਹੈਗੇ। ਇਹ ਸੂਟ ਸਾਡੇ ਕੋਲ ਲਾਸਟ ਪੀਸ ਰਹਿ ਗਿਆ, ਤੁਸੀਂ ਇਹ ਲੈ ਸਕਦੇ ਹੋ ਜੀ ਸੂਟ। ਬਹੁਤ ਸੋਹਣਾ ਸੂਟ ਆ, ਕਾਫੀ ਜ਼ਿਆਦਾ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ ਵੀ। ਇਹ ਲਾਸਟ ਹੀ ਕਲਰ ਰਹਿ ਗਿਆ। ਇਹ ਕਲੀਆਂ ਪਾ ਕੇ ਲੇਸ ਲੱਗੀ ਹੋਈ ਆ, ਇਹ ਵੀ ਵਿਦਆਊਟ ਲਾਈਨਿੰਗ ਸੂਟ ਬਣ ਜਾਏਗਾ। ਤੇ ਇਹ ਬਣਿਆ ਹੋਇਆ ਜੀ, ਇਹਦਾ ਘੇਰਾ ਬਹੁਤ ਸੋਹਣਾ ਜਿਹਾ, ਠੀਕ ਹੈ। ਇਹ ਅਸੀਂ ਡਿਸਪਲੇ ਕੀਤਾ ਹੋਇਆ ਸੀਗਾ ਸੂਟ, ਤਾਂ ਰਹਿ ਗਿਆ ਸੇਲ ਹੋਣ ਤੋਂ, ਨਹੀਂ ਤਾਂ ਜੇ ਵੀਡੀਓ 'ਚ ਦਿਖਾ ਦਾਂਗੇ ਤਾਂ ਫਿਰ ਨਾਲ ਦੀ ਨਾਲ ਨਿਕਲ ਜਾਂਦਾ ਹੈ। ਇਹ ਹੈਗਾ ਇਹਦੇ ਸਲਵਾਰ ਦੇ ਪੌਂਚਿਆਂ ਤੇ ਕੰਮ। ਕਲਰ ਵੀ ਬਹੁਤ ਸੋਹਣਾ ਹੈ। ਇਹ ਉਰੇ ਮੂਹਰੀਆਂ ਬਣਨਗੀਆਂ ਸਲਵਾਰ ਦੀਆਂ, ਤੁਸੀਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ ਜਾਂ ਪੈਂਟ ਬਣਾ ਸਕਦੇ ਹੋ। ਇਹ ਹੈਗਾ ਜੀ ਮਸਲੀਨ ਦਾ ਦੁਪੱਟਾ। ਜਿਹੜੇ ਕਲਰ ਪ੍ਰਿੰਟ ਦੇ ਵਿੱਚ ਆ, ਉਹ ਕਲਰ ਦੁਪੱਟੇ ਦੇ ਵਿੱਚ ਪਾਏ ਹੋਏ ਆ। ਇੱਦਾਂ 2990 ਹੈਗਾ ਇਹ ਸੂਟ ਦਾ ਪ੍ਰਾਈਸ, 2990। ਇੱਕ ਸੂਟ ਦਿਖਾਉਂਦੇ ਹਾਂ ਤੁਹਾਨੂੰ ਅਸੀਂ। ਇਹ ਹੁਣ ਸਾਰੇ ਸੂਟ ਇਹ 2600 ਵਾਲੇ ਦਿਖਾਵਾਂਗੇ। 2600 ਵਾਲੇ ਸੂਟ ਨੇ ਜੀ ਜਿਹੜੇ ਹੁਣ ਤੁਹਾਨੂੰ ਮੈਂ ਦਿਖਾ ਰਹੀ ਹਾਂ। ਇਹ ਨੈਕ ਦੇ ਉੱਪਰ ਸੇਮ ਕਲਰ ਦੀ ਪੋਟਲੀ ਲੱਗੀ ਹੋਈ ਆ, ਸਾਈਡਾਂ ਤੇ ਇਹ ਲੇਸ ਦਿੱਤੀ ਹੋਈ ਆ। ਵਿਦਆਊਟ ਲਾਈਨਿੰਗ ਸੂਟ ਬਣਨਾ। ਸੂਟ ਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਘੇਰੇ ਤੇ ਬਹੁਤ ਪਿਆਰਾ ਜਿਹਾ ਵਰਕ ਆ। ਇਹਦੇ ਨਾਲ ਤੁਹਾਨੂੰ ਪਲੇਨ ਸਲਵਾਰ ਮਿਲ ਜਾਏਗੀ। ਇਹਦੇ ਨਾਲ ਪਲੇਨ ਹੀ ਦੁਪੱਟੇ ਨੇ ਤੇ ਫੋਰ ਸਾਈਡ ਹੈਗਾ ਪੇਸਟਿੰਗ ਦੇ ਨਾਲ ਦੁਪੱਟਾ, ਪਿਓਰ ਦਾ ਦੁਪੱਟਾ ਹੈ ਤੇ ਕਲਰ ਦੋ ਮਿਲ ਜਾਣਗੇ। ਇਹ ਹੈਗੇ ਨੇ 2600 ਵਾਲੇ ਸੂਟ, 2600 ਵਾਲੇ। ਇਹ ਕਲਰ ਵੀ ਬਹੁਤ ਸੋਹਣਾ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਇਹਦੇ ਵਿੱਚ ਵੀ ਲਾਸਟ ਪੀਸ ਰਹਿ ਗਿਆ। ਇਹ ਜਿਹੜੇ ਲਾਸਟ ਪੀਸ ਨੇ ਜਾਂ ਇੱਕ ਦੋ ਪੀਸ ਨੇ, ਤੁਹਾਨੂੰ ਉਹ ਦਿਖਾ ਰਹੀ ਹਾਂ ਹੁਣ ਮੈਂ। ਇਹ ਸਾਰੇ 2600 ਦੇ ਨੇ। ਇਹ ਸਾਰੇ ਹੈਂਡ ਵਰਕ ਕੀਤਾ ਹੋਇਆ ਤੇ ਘੇਰੇ ਦੇ ਉੱਪਰ, ਠੀਕ ਹੈ। ਸ਼ਰਟ ਪ੍ਰਿੰਟਡ ਆ, ਪਲੇਨ ਸਲਵਾਰ ਆ, ਬਿਲਕੁਲ ਵਿਦਆਊਟ ਲਾਈਨਿੰਗ ਸੂਟ ਬਣੇਗਾ ਇਹ। ਪਿਓਰ ਦਾ ਦੁਪੱਟਾ ਇਹਦੇ ਨਾਲ ਵੀ। ਇਹ ਲਾਸਟ ਪੀਸ ਪਿਆ ਜੀ 2600 ਦਾ। ਇਹ ਹੈਗਾ ਪਿਓਰ ਕੋਟੇ ਡੋਰੀ ਦਾ ਸੂਟ, ਪਿਓਰ ਕੋਟੇ ਦੇ ਉੱਪਰ ਹੈ। ਸ਼ਰਟ ਲਾਈਨਿੰਗ ਲੱਗ ਕੇ ਬਣੇਗੀ। ਪੇਂਟ ਕੀਤਾ ਹੋਇਆ ਸੂਟ ਆ, ਸੁਪਰ ਕੋਟੇ ਦੀ ਸ਼ਰਟ ਹੈ ਜੀ।
ਅਲੱਗ ਜਿਹੀ ਲੁੱਕ ਦਾ ਸੂਟ ਹੈ। ਪਲੇਨ ਕੈਮਰਿਕ ਕਾਟਨ ਦੀ ਸਲਵਾਰ ਹੈ, ਬੇਸ ਕਲਰ ਦੀ ਹੈ ਤੇ ਸੁਪਰ ਕੋਟਾ ਦਾ ਹੀ ਹੈਗਾ ਜੀ ਇਹਦਾ ਦੁਪੱਟਾ। ਇਹ ਹੈਗਾ ਇਹਦਾ ਦੁਪੱਟਾ, ਪੇਂਟ ਵਾਲਾ ਹੀ ਦੁਪੱਟਾ। ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਸੋਹਣੇ ਆ। 2600 ਦੇ ਸੂਟ ਨੇ। ਪਿਓਰ ਕਾਟਨ, ਨੈਕ ਬਣਿਆ ਹੋਇਆ, ਨੀਚੇ ਬਣਿਆ ਹੋਇਆ ਘੇਰਾ, ਮਸ਼ੀਨੀ ਵਰਕ ਦੇ ਨਾਲ ਸੂਟ ਆ ਜੀ ਇਹ। ਪਲੇਨ ਸਲਵਾਰ ਆ 3 ਮੀਟਰ ਦੀ ਤੇ ਪਿਓਰ ਕਾਟਨ ਦੇ ਦੁਪੱਟੇ ਆ। ਦੁਪੱਟਿਆਂ ਦੀ ਲੁੱਕ ਕੁਛ ਇੱਦਾਂ ਹੈ। ਡਿਜ਼ਾਈਨਰ ਦੇ ਦੁਪੱਟੇ ਬਣੇ ਹੋਏ ਆ, ਪਿਓਰ ਕਾਟਨ ਦੇ, ਮਲ ਕਾਟਨ ਦੇ ਦੁਪੱਟੇ ਆ। ਕਲਰ ਹੈਗੇ ਇਹਦੇ ਵਿੱਚ ਤਿੰਨ, ਗ੍ਰੇ ਸੀ, ਚਲੋ ਦੋ ਹੀ ਕਲਰ ਹੈਗੇ ਜੀ ਇਹਦੇ ਵਿੱਚ, ਠੀਕ ਹੈ। ਤੇ ਨੈਕਸਟ ਦਿੰਦੇ ਆ। ਇਹ 2600 ਵਾਲੇ ਸੂਟ ਨੇ ਜਿਹੜੇ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ, 2600 ਦੇ। 3 ਮੀਟਰ ਦੀ ਸ਼ਰਟ ਦੇ ਨਾਲ ਆ ਜੀ ਇਹ ਵਾਲਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਆ। ਪਲੇਨ ਸਲਵਾਰ ਆ, ਇਹ ਬਾਜ਼ੂ ਨੇ ਐਕਸਟਰਾ ਦਿੱਤੀਆਂ ਹੋਈਆਂ, ਪਿੱਛੇ ਘੇਰੇ ਤੇ ਵੀ ਪ੍ਰਿੰਟ ਆ ਤੇ ਇਹਨੂੰ ਸਾਰੇ ਨੂੰ ਹਾਈਲਾਈਟ ਕੀਤਾ ਹੋਇਆ ਮਸ਼ੀਨੀ ਵਰਕ ਦੇ ਨਾਲ। ਇਹਦੇ ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੇਗਾ। ਇਹਦੇ ਵਿੱਚ ਦੋ ਕਲਰ ਨੇ ਜੀ। 2600 ਹੈਗਾ ਪ੍ਰਾਈਸ ਸੂਟ ਦਾ। ਇਹ ਵਾਲੇ ਸੂਟ ਮੈਂ ਤੁਹਾਨੂੰ ਵਿਦਆਊਟ ਦੁਪੱਟਾ ਵੀ ਲੈ ਕੇ ਆਈ ਸੀਗੀ ਰਾਮਟੈਕਸ ਦੇ, ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤੇ ਸੀ। ਇਹਨਾਂ ਨੂੰ ਹਾਈਲਾਈਟ ਕੀਤਾ ਹੁੰਦਾ, ਵਰਕ ਕੀਤਾ ਹੁੰਦਾ। ਇਹ ਹੈਗਾ ਇਹਦੀਆਂ ਥੋੜ੍ਹੇ ਜਿਹੇ ਚੈੱਕ ਵਾਲੀ ਸਲਵਾਰ, ਅੰਬੀ ਵਾਲਾ ਪ੍ਰਿੰਟ ਤੇ ਇਹਦੇ ਸਲਵਾਰ ਦੇ ਪੌਂਚਿਆਂ ਤੇ ਵਰਕ ਮਿਲੇਗਾ ਤੁਹਾਨੂੰ। ਇਹ 1100-1200 ਦਾ ਇਹ ਪਲੇਨ, ਮਤਲਬ ਕਿ ਪ੍ਰਿੰਟਡ ਵਿਦਆਊਟ ਦੁਪੱਟਾ ਸੂਟ ਹੁੰਦਾ। ਤੇ ਹੁਣ ਇਹਦੇ ਨਾਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ, ਦੁਪੱਟੇ ਨੂੰ ਵੀ ਪੇਸਟਿੰਗ ਹੈ ਜੀ ਤੇ ਪੌਂਚਿਆਂ ਤੇ ਵੀ ਵਰਕ ਆ, ਸੂਟ ਨੂੰ ਵੀ ਹਾਈਲਾਈਟ ਕੀਤਾ ਹੋਇਆ, ਸ਼ਰਟ ਨੂੰ ਵੀ। ਇਹ ਹੈਗਾ ਹੁਣ 2600 ਦਾ ਸੂਟ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਸੌਰੀ ਤਿੰਨ ਮਿਲ ਜਾਣਗੇ। ਇੱਕ ਹੈਗਾ ਆਫ ਵਾਈਟ ਕਲਰ। ਇਹ ਹੈਗਾ ਸਿੰਗਲ ਸੂਟ, ਲਾਸਟ ਪੀਸ ਰਹਿ ਗਿਆ ਜੀ। ਨੈਕ ਬਹੁਤ ਸੋਹਣਾ ਬਣਿਆ ਹੋਇਆ, ਘੇਰਾ ਵੀ ਬਹੁਤ ਪਿਆਰਾ ਇਹਦਾ। ਇਹ ਬਰੀਕ ਪ੍ਰਿੰਟ ਦੇ ਵਿੱਚ ਤੁਹਾਨੂੰ ਸਲਵਾਰ ਮਿਲ ਜਾਏਗੀ ਤੇ ਪਿਓਰ ਦਾ ਹੈਗਾ ਸ਼ਫੋਨ ਦਾ ਦੁਪੱਟਾ। 2600 ਹੈਗਾ ਪ੍ਰਾਈਸ।
ਇਹ ਸੂਟ ਥੋੜਾ ਜਿਹਾ ਏਜ ਦੇ ਅਕੋਰਡਿੰਗ ਬਹੁਤ ਸੋਹਣਾ ਸੂਟ ਬਣਿਆ ਹੋਇਆ। ਜੇ ਕਿਸੇ ਨੇ ਮਤਲਬ ਜਿੱਦਾਂ ਓਲਡ ਲੇਡੀ ਚਾਰਟ ਬੋਲ ਦਿੰਦੇ ਆਪਾਂ, ਉਹ ਵਾਲਾ ਸੂਟ ਆ। ਦਾਦੀਆਂ ਨਾਨੀਆਂ ਵਾਂਗ ਬਹੁਤ ਸੋਹਣੇ ਪ੍ਰਿੰਟ ਨੇ। ਪਿਓਰ ਦਾ ਦੁਪੱਟਾ ਇਹਦੇ ਨਾਲ, ਪ੍ਰਿੰਟ ਇਹ ਬਹੁਤ ਸੋਹਣਾ ਸੂਟ ਦਾ ਤੇ ਹਲਕਾ ਜਿਹਾ ਘੇਰਾ ਬਣਿਆ ਹੋਇਆ। ਤੇ ਇੱਕ ਸੂਟ ਤੁਹਾਨੂੰ ਮਿਲ ਜਾਣਗੇ। ਇਹ ਸਾਰੇ 2600 ਵਾਲੇ ਸੂਟ ਨੇ। ਨੈਕ ਬਹੁਤ ਪਿਆਰਾ ਬਣਿਆ ਹੋਇਆ, ਵਿਦਆਊਟ ਲਾਈਨਿੰਗ ਸੂਟ ਹੈ ਜੀ। ਪ੍ਰਿੰਟ ਸ਼ਰਟ ਆ, ਘੇਰਾ ਬਹੁਤ ਪਿਆਰਾ ਬਣਿਆ ਹੋਇਆ ਤੇ ਇਦਾਂ ਦੀ ਇਹਦੀ ਆਫ ਵਾਈਟ ਕਲਰ ਦੀ ਪ੍ਰਿੰਟਡ ਹੈਗੀ ਹੈ ਸਲਵਾਰ ਤੇ ਪਿਓਰ ਸ਼ਫਾਨ ਦਾ ਹੈਗਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਦੋਨਾਂ ਕਲਰਾਂ ਦੇ ਵਿੱਚ ਆਫ ਵਾਈਟ ਕਲਰ ਦੀ ਹੀ ਸਲਵਾਰ ਆਏਗੀ ਤੇ 2600 ਰਹੇਗਾ ਪ੍ਰਾਈਸ ਇਹਨਾਂ ਸੂਟਾਂ ਦਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੀ ਕਲੈਕਸ਼ਨ ਕਿੱਦਾਂ ਲੱਗੀ। Thank you so much.